ਜੀ, ਜੈ ਵਾਲਮੀਕੀ। ਅੱਜ ਸਾਡੇ ਨਾਲ ਮਤਲਬ ਕਿ ਅਹ, ਰਾਸ਼ਟਰੀ ਸੰਚਾਲਕ ਨਰੇਸ਼ ਧਿਗਾਨ ਜੀ ਸਾਡੇ ਨਾਲ ਪਹੁੰਚੇ ਤੇ ਅੱਜ ਇਹਨਾਂ ਦੇ ਨਾਲ ਵਾਲਮੀਕੀ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਹੈ, ਅਸੀਂ ਇਹਨਾਂ ਦੇ ਨਾਲ ਕੁਝ ਗੱਲ ਕਰਨ ਚਾਹੇ। ਹਾਂਜੀ ਪ੍ਰਧਾਨ ਜੀ, ਨਮਸਕਾਰ।
ਨਮਸਕਾਰ ਜੀ, ਜੈ ਵਾਲਮੀਕੀ। ਸਭ ਤੋਂ ਪਹਿਲਾਂ ਪਰਮ ਪਿਤਾ ਪ੍ਰਮਾਤਮਾ, ਸ੍ਰਿਸ਼ਟੀ ਕਰਤਾ, ਪੂਰੀ ਦੁਨੀਆ ਦੇ ਮਾਲਕ, ਰਮਾਇਣ ਰਚੇਤਾ, ਯੋਗ ਵਸ਼ਿਸ਼ਟ ਮਹਾਰਮਾਇਣ ਦੇ ਮਾਲਕ ਔਰ ਸ੍ਰੀ ਰਾਮਚੰਦਰ ਜੀ ਨੂੰ ਜਨ ਜਨ ਤੱਕ ਪਹੁੰਚਾਉਣ ਵਾਲੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਉਸੇ ਲੜੀ ਦੇ ਵਿੱਚ ਸਾਡੇ ਵੀਰ ਜੋ ਸਾਡੇ ਵਾਰਡ ਨੰਬਰ ਸੰਤਾਲੀ ਦੇ ਭਾਵ ਦੇ ਪ੍ਰਧਾਨ ਆ ਵੀਰ ਧਰਮਪਾਲ ਚੌਹਾਨ ਸਾਹਿਬ, ਸਾਡੇ ਵੀਰ ਡਾਕਟਰ ਜੀ, ਸਾਡੇ ਵੀਰ ਅਮਰਜੀਤ ਜੀ, ਇਹ ਸਾਰੀ ਬਹੁਤ ਵੱਡੀ ਗਿਣਤੀ ਦੇ ਉੱਤੇ ਸੰਗਤ ਹੈ ਜੋ ਅੱਜ ਡਾਕਟਰ ਅੰਬੇਡਕਰ ਨਗਰ ਵੱਲੋਂ ਇੱਕ ਵਿਸ਼ਾਲ ਪ੍ਰਭਾਤ ਫੇਰੀ ਜਿਹੜੀ ਆ ਸਵੇਰ ਛੇ ਵਜੇ ਤੋਂ ਸ਼ੁਰੂ ਹੋ ਕੇ ਉਹ ਇੱਥੇ ਵਾਪਸ ਆ ਕੇ ਭਗਵਾਨ ਵਾਲਮੀਕੀ ਦੇ ਮੰਦਿਰ ਦੇ ਵਿੱਚ ਸੰਪੰਨ ਹੋਈ ਆ, ਤਾਂ ਉਹਦਾ ਇਹ ਸਵਾਗਤ ਬੜਾ ਹੀ ਸ਼ਰਧਾ ਨਾਲ ਤੇ ਧੂਮਧਾਮ ਨਾਲ ਜਿਹੜਾ ਵਾ ਸਾਡੇ ਵੀਰ ਜਿੱਥੇ ਸਾਰੀ ਸੰਗਤ ਨੇ ਬਾਬਾ ਦੀਪ ਸਿੰਘ ਗੁਰਦੁਆਰਾ ਚੌਕ ਹੈ ਜਿਹੜਾ ਮਾਡਲ ਟਾਊਨ ਦੇ ਵਿੱਚ ਉੱਥੇ ਕਰਿਆ ਵਾ, ਉੱਥੇ ਥਾਂ ਥਾਂ ਤੇ ਲੰਗਰ ਲੱਗੇ ਹੋਏ ਆ ਔਰ ਅੰਬੇਡਕਰ ਨਗਰ ਦੇ ਵਿੱਚ ਵੀ ਇੱਥੇ ਲੰਗਰ ਲੱਗੇ ਹੋਏ ਆ। ਇਸ ਕਰਕੇ ਅੱਜ ਪ੍ਰਭਾਤ ਫੇਰੀ ਦੀ ਜੋ ਅਗਵਾਈ ਕਰ ਰਹੇ ਆ ਸਾਡੇ ਵੀਰ ਮਲੇਸ਼ਵਰ ਗੋਪੇ ਵੀ ਕਰ ਰਹੇ ਆ, ਸਾਡੇ ਵੀਰ ਜੋ ਅਹ ਸਰਸਵਾਲ ਸਾਹਿਬ ਆ ਉਹ ਕਰ ਰਹੇ ਆ, ਕਮਲ ਜੀ ਕਰ ਰਹੇ ਆ, ਪੱਪੂ ਜੀ ਆ, ਡਿਪਟੀ ਜੀ ਆ, ਬਹੁਤ ਵੱਡੀ ਗਿਣਤੀ 'ਚ ਲਗਭਗ ਅੰਬੇਡਕਰ ਨਗਰ ਮਾਡਲ ਟਾਊਨ ਦੇ ਸਾਰੇ ਸਤਿਕਾਰਯੋਗ ਵੀਰ ਆ, ਮੇਰੀਆਂ ਮਾਤਾਵਾਂ, ਭੈਣਾਂ, ਛੋਟੀ ਛੋਟੀਆਂ ਬੱਚੀਆਂ ਜੋ ਪਾਵਨ ਸੱਤੇ ਚਿੰਨ੍ਹ ਲੈ ਕੇ, ਝੰਡਾ ਲੈ ਕੇ ਜੋ ਅੱਗੇ ਚੱਲ ਰਹੇ ਆ, ਜਿੱਥੇ ਮੈਂ ਉਹਨਾਂ ਨੂੰ ਨਤਮਸਤਕ ਹੁੰਦਾ ਵਾਂ, ਉੱਥੇ ਮੈਂ ਬੇਨਤੀ ਵੀ ਕਰਨਾ ਚਾਹੁੰਦਾ ਵਾਂ ਕਿ ਦੇਖੋ ਅੱਜ ਪਰਮਾਤਮਾ ਦੀ ਕਿੰਨੀ ਕਿਰਪਾ ਹੈ ਕਿ ਅੰਮ੍ਰਿਤ ਵਰਖਾ ਹੋ ਰਹੀ ਹੈ। ਅੱਜ ਸਵੇਰ ਦੀ ਹੀ ਬਰਸਾਤ ਹੋਣ ਦੇ ਬਾਵਜੂਦ ਔਰ ਸੰਗਤ ਦੇ ਵਿੱਚ ਉਤਸ਼ਾਹ ਦੀ ਜਿਹੜੀ ਕਮੀ ਨਹੀਂ ਆਈ। ਪੂਰੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਮੈਨੂੰ ਫੋਨ ਵੀ ਆ ਰਹੇ ਆ ਕਿ ਬਰਸਾਤ ਬਹੁਤ ਜ਼ਿਆਦਾ ਤੇਜ਼ ਪੈ ਰਹੀ ਹੈ, ਉਹਦੇ ਬਾਵਜੂਦ ਵੀ ਸੰਗਤ ਜਿਹੜੀ ਆ ਆਪਣੇ ਆਪਣੇ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਭਾਤ ਫੇਰੀਆਂ ਦਾ ਸਵਾਗਤ ਕਰ ਰਹੀ ਆ ਔਰ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ। ਇਸ ਕਰਕੇ ਮੈਂ ਦਿਲ ਦੀ ਗਹਿਰਾਈਆਂ ਤੋਂ ਉਹ ਸਾਰੀ ਸੰਗਤ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਔਰ ਮੈਂ ਨਰੇਸ਼ ਧਿਆਨ ਤੁਹਾਡਾ ਸੇਵਕ ਹੋਣ ਦੇ ਨਾਤੇ ਦਿਲ ਦੀ ਗਹਿਰਾਈਆਂ ਤੋਂ ਹਮੇਸ਼ਾ ਤੁਹਾਡੀ ਸੇਵਾ ਇਸੇ ਪ੍ਰਕਾਰ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਸ਼੍ਰੀ।